ਫਿਰ ਭਾਈ ਗੁਰਦਾਸ ਜੀ ਕਾਂਚੀ ਦੇ ਅੰਦਰ ਗਏ।
ਅੰਦਰ ਗਏ, ਪੰਡਤਾਂ ਨੇ ਸਵਾਲ ਰੱਖੇ
ਪੰਡਤਾਂ ਨੇ ਸਵਾਲ ਰੱਖੇ ਕਿ ਸੰਸਾਰ ਦੇ ਅੰਦਰ ਵੇਦ ਸ਼ਾਸਤਰ ਹਨ, ਸਿਮਰਤੀਆਂ ਹਨ, ਕੁਰਾਨਾਂ ਹਨ, ਉਪਦਿਸ਼ ਉਪਨਿਸ਼ਦਾਂ, ਗੀਤਾ ਨੇ, ਫਿਰ ਤੁਹਾਡੇ ਗੁਰੂ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਲਿਖਣ ਦੀ ਕੀ ਲੋੜ ਪੈ ਗਈ?
ਹਨ, ਨੇ, ਲੋੜ ਪੈ ਗਈ।
ਤੇ ਭਾਈ ਗੁਰਦਾਸ ਨੇ ਸਾਧ ਸੰਗਤ ਜੀ ਬੜੇ ਪ੍ਰੇਮ ਦੇ ਨਾਲ ਉਹਨਾਂ ਸਵਾਲਾਂ ਦੇ ਜਵਾਬ ਦਿੱਤੇ।
ਦਿੱਤੇ।
ਕਹਿਣ ਲੱਗੇ, ਠੀਕ ਵੈ, ਚਾਰ ਵੇਦ ਹਨ ਸੰਸਾਰ ਦੇ ਅੰਦਰ, ਉਹਨਾਂ ਚੌਹਾਂ ਦੀ ਬਾਣੀ ਪੜ੍ਹ ਕੇ ਮੁਕਤੀ ਦੀ ਪ੍ਰਾਪਤੀ ਨਹੀਂ ਹੋ ਸਕਦੀ।
ਦੇ ਅੰਦਰ ਹੋ ਸਕਦੀ।
ਦੂਸਰਾ ਕਾਰਨ, ਉਹ ਚਾਰ ਵੇਦ ਸੰਸਕ੍ਰਿਤ ਭਾਸ਼ਾ ਦੇ ਅੰਦਰ, ਅਰਬੀ ਫਾਰਸੀ ਭਾਸ਼ਾ ਦੇ ਅੰਦਰ ਹਨ, ਤੇ ਜੇ ਉਹ ਸਾਧ ਸੰਗਤ ਜੀ ਉਰਦੂ, ਅਰਬੀ, ਫਾਰਸੀ, ਸੰਸਕ੍ਰਿਤ ਭਾਸ਼ਾ ਸਿੱਖਣੀ ਪਵੇ ਤੇ ਪਹਿਲਾਂ ਤਾਂ ਦੁਨਿਆਵੀ ਪੜ੍ਹਾਈ ਕਰਕੇ ਫਿਰ ਸਾਧ ਸੰਗਤ ਜੀ ਉਹ ਅਰਬੀ, ਫਾਰਸੀ, ਸੰਸਕ੍ਰਿਤ ਸਿੱਖਦਿਆਂ ਸਿੱਖਦਿਆਂ ਪੰਜਾਹ ਸੱਠ ਸਾਲ ਲੱਗ ਜਾਂਦੇ ਆ, ਤਾਂ ਫਿਰ ਉਸ ਬਾਣੀ ਦੀ ਸਮਝ ਸਾਨੂੰ ਪਵੇਗੀ, ਸਿਮਰਤੀਆਂ ਦੀ, ਕੁਰਾਨਾਂ ਦੀ, ਗੀਤਾ ਦੀ।
ਹਨ, ਪਵੇ ਕਰਕੇ ਜਾਂਦੇ, ਗੀਤਾ ਦੀ।
ਤੇ ਗੁਰੂ ਸਾਹਿਬ ਜੀ ਨੇ ਕਿੱਡਾ ਵੱਡਾ ਸਾਧ ਸੰਗਤ ਜੀ ਸਾਡੇ ਤੇ ਪਰਉਪਕਾਰ ਕੀਤਾ, ਜੋ ਸੰਗਤਾਂ ਸਾਧ ਸੰਗਤ ਜੀ ਅੱਜ ਦੇ ਸਮੇਂ ਵੀ ਜ਼ਿਆਦਾ ਪੜ੍ਹ ਕਰਕੇ ਖੁਸ਼ ਨਹੀਂ, ਟੀਵੀ ਮੋਬਾਈਲ ਵੇਖ ਕਰਕੇ ਕਿਤਾਬਾਂ ਨਹੀਂ ਪੜ੍ਹਨੀਆਂ, ਤੋ ਜਿਹੜੀ ਐਡੀ ਸਾਧ ਸੰਗਤ ਦੀ ਕਠਿਨ ਭਾਸ਼ਾ ਸੀਗਾ ਉਹ ਕਿੱਥੋਂ ਸਿੱਖੀ ਜਾਂਦੀ ਹੈ?
ਕੀਤਾ, ਕੁਛ ਨਹੀਂ, ਪੜ੍ਹਨੀਆਂ ਜਾਂਦੀ।
ਮਹਾਰਾਜ ਜੀ ਨੇ ਬੇਅੰਤ ਪਰਉਪਕਾਰ ਕੀਤਾ, ਗੁਰਮੁਖੀ ਭਾਸ਼ਾ ਦੇ ਅੰਦਰ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਸਰੂਪ ਲਿਖਿਆ।
ਲਿਖਿਆ।
ਫਿਰ ਮਹਾਰਾਜ ਜੀ ਨੇ ਕਿਹਾ, ਵੇਦ ਪੜ੍ਹਨ ਵਾਲੇ ਜਿਹੜੇ ਵਿਦਵਾਨ ਪੰਡਤ ਹਨ, ਵੇਦ ਪੜ੍ਹੈ ਪੜ੍ਹ ਵਾਦ ਵਖਾਣੈ।
ਹਨ, ਵਖਾਣੈ।
ਮਹਾਰਾਜ ਕਹਿੰਦੇ ਕੁੰਭ ਦੇ ਮੇਲੇ ਤੇ ਜਾ ਕਰਕੇ ਵੇਦ ਪੜ੍ਹਨੇ ਕਰਕੇ ਵੀ ਸਿਆਣਪ ਨਹੀਂ ਆਈ, ਸ਼ਾਂਤੀ ਨਹੀਂ ਆਈ।
ਨਹੀਂ ਆਈ।
ਜਿਸ ਬਾਣੀ ਪੜ੍ਹਨੇ ਕਰਕੇ ਮਨ ਸਾਧ ਸੰਗਤ ਜੀ ਸ਼ਾਂਤ ਹੋਣਾ ਸੀਗਾ, ਉਹ ਮਨ ਕੁੰਭਾਂ ਦੇ ਮੇਲਿਆਂ ਤੇ ਜਾ ਕਰਕੇ ਕਹਿਣ ਲੱਗ ਪਏ, ਅਸੀਂ ਵਿਦਵਾਨ ਹਾਂ, ਮੇਰੇ ਤੋਂ ਕੋਈ ਵੱਡਾ ਸਿਆਣਾ ਨਹੀਂ ਹੋ ਸਕਦਾ।
ਸੀਗਾ, ਸਕਦਾ।
ਇੱਕ ਦੂਸਰੇ ਦੀ ਗੱਲ ਕੱਟਣ ਲੱਗ ਪਏ।
ਲੱਗ ਪਏ।
ਤੇ ਭਾਈ ਗੁਰਦਾਸ ਜੀ ਨੇ ਸਾਧ ਸੰਗਤ ਜੀ ਸਵਾਲਾਂ ਦੇ ਜਵਾਬ ਦਿੱਤੇ।
ਦਿੱਤੇ।
ਕਹਿਣ ਲੱਗੇ, ਇਸ ਗ੍ਰੰਥ ਦੀ ਸੱਚੇ ਪਾਤਸ਼ਾਹ ਮਹਾਰਾਜ ਨੇ ਰਚਨਾ ਤਾਂ ਕਰਕੇ ਕੀਤੀ ਜਿਹੜੇ ਗੁਰੂ ਕੇ ਸਿੱਖ ਨਾਮ ਜਪਣ ਵਾਲੇ ਹਨ, ਦੋ ਟਾਈਮ ਕੇਵਲ ਜਿਹੜੇ ਬਾਣੀ ਪੜ੍ਹਦੇ ਆ ਉਹ ਤਾਂ ਸਾਧ ਸੰਗਤ ਜੀ ਸੰਸਾਰ ਤੇ ਜਿਉਂਦੇ ਹਨ, ਪਰਲੋਕ ਦੇ ਅੰਦਰ ਵੀ ਮੁਕਤੀ ਦੀ ਪ੍ਰਾਪਤੀ ਹੁੰਦੀ ਹੈ।
ਕੀਤੀ, ਹਨ, ਹੁੰਦੇ ਹਨ, ਹੁੰਦੀ ਹੈ।
ਪਰ ਇਥੋਂ ਤੱਕ ਸੱਚੇ ਪਾਤਸ਼ਾਹ ਮਹਾਰਾਜ ਨੇ ਛੋਟ ਦੇ ਦਿੱਤੀ, ਦਰਸ਼ਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਜਾਏ।
ਗੁਰੂ ਕੈ ਜਾਏ,
ਕੇਵਲ ਦਰਸ਼ਨੇ ਕਰਨੇ ਮਾਤਰ ਸਾਧ ਸੰਗਤ ਜੀ ਮਹਾਰਾਜ ਕਹਿੰਦੇ ਤੇਰਾ ਜੰਮਣ ਮਰਨ ਜਾਵੇਗਾ।
ਜਾਵੇਗਾ।
ਸਗਲ ਮਨੋਰਥ ਮਨੋਰਥ ਪੂਰੇ ਸਤਿਗੁਰ ਆਪ, ਉਹਨਾਂ ਸਿੱਖਾਂ ਦੇ ਸਾਧ ਸੰਗਤ ਜੀ ਮਨਾਂ ਦੇ।
ਆਪ।